ਹਾਜ਼ਰ ਹਾਂ ਫਿਰ ਤੁਹਾਡੇ ਲਈ ਇੱਕ ਹੋਰ ਕਹਾਣੀ ਲੈ ਕੇ। ਪਤਾ ਨਹੀਂ ਉਹ ਸ਼ਾਮ ਐਨੀ ਰਹੱਸਮਈ ਕਿਉਂ ਸੀ। ਹਰ ਪਾਸੇ ਕੋਹਰਾ ਸੀ ਤੇ ਚੁੱਪ ਛਾਈ ਹੋਈ ਸੀ। ਮੈਨੂੰ ਸਾਹ ਲੈਣ 'ਚ ਵੀ ਡਰ ਲੱਗ ਰਿਹਾ ਸੀ। ਮੈਂ ਉਸ ਦਿਨ ਘਰ 'ਚ ਇਕੱਲਾ ਸੀ। ਮੰਮੀ ਪਾਪਾ ਉਸ ਦਿਨ ਕਿਸੇ ਦੇ ਅੰਤਿਮ ਸੰਸਕਾਰ ਤੇ ਗਏ ਹੋਏ ਸਨ। ਮੈਂ ਲਿਵਿੰਗ ਰੂਮ 'ਚ ਬੈਠਾ ਆਪਣੇ ਕੰਪਿਊਟਰ ਤੇ ਗੇਮ ਖੇਡ ਰਿਹਾ ਸੀ ਕਿ ਅਚਾਨਕ ਮੈਨੂੰ ਬਹੁਤ ਤੇਜ਼ ਪਿਆਸ ਲੱਗੀ। ਮੇਰਾ ਗਲਾ ਸੁੱਕ ਰਿਹਾ ਸੀ। ਮੈਂ ਆਪਣੇ ਕਮਰੇ ਤੋਂ ਬਾਹਰ ਆ ਗਿਆ। ਕਮਰੇ 'ਚ ਬੈਠੇ-ਬੈਠੇ ਮੈਨੂੰ ਪਤਾ ਨਹੀਂ ਨਾ ਲੱਗਿਆ ਕਿ ਕਦੋਂ ਸ਼ਾਮ ਹੋ ਗਈ। ਘਰ 'ਚ ਹਰ ਪਾਸੇ ਹਨੇਰਾ ਸੀ। ਮੈਂ ਜਲਦੀ ਦੇਣੇ ਲਾਈਟ ਜਗਾਈ ਤੇ ਰਸੋਈ 'ਚ ਜਾ ਕੇ ਫਰਿੱਜ 'ਚੋਂ ਪਾਣੀ ਦੀ ਬੋਤਲ ਕੱਢੀ। ਸਾਡੀ ਰਸੋਈ ਦੀ ਖਿੜਕੀ ਬਾਹਰ ਗਲੀ ਵੱਲ ਖੁੱਲ੍ਹਦੀ ਸੀ। ਉੱਥੋਂ ਮੈਨੂੰ ਸਾਹਮਣੇ ਵਾਲੇ ਘਰ ਦਾ ਦਰਵਾਜ਼ਾ ਨਜ਼ਰ ਆ ਰਿਹਾ ਸੀ, ਜੋ ਹੁਣੇ-ਹੁਣੇ ਖੁੱਲ੍ਹਿਆ ਸੀ, ਤੇ ਅੰਦਰੋਂ ਇੱਕ ਵੱਡੀ ਉਮਰ ਦਾ ਆਦਮੀ ਨਿਕਲਿਆ ਤੇ ਉਸਦੇ ਪਿੱਛੇ ਕਾਲੀ ਚਾਦਰ 'ਚ ਲਿਪਟੀ ਇੱਕ ਲੜਕੀ ਨਿਕਲੀ। ਉਸਨੇ ਆਪਣੇ ਤੇ ਪਰਦਾ ਪਾਇਆ ਹੋਇਆ ਸੀ, ਪਰ ਉਸਦੀ ਗੋਰੀ ਰੰਗਤ ਕਾਲੀ ਚਾਦਰ 'ਚੋਂ ਬਹੁਤ ਚੰਗੀ ਲੱਗ ਰਹੀ ਸੀ, ਜਦੋਂ ਕਿ ਉਸਦੇ ਚਿਹਰੇ ਦਾ ਥੋੜ੍ਹਾ ਜਿਹਾ ਹਿੱਸਾ ਨਜ਼ਰ ਆ ਰਿਹਾ ਸੀ। ਮੈਂ ਬੜੇ ਧਿਆਨ ਨਾਲ ਉਸ ਵੱਲ ਦੇਖਿਆ। ਅਚਾਨਕ ਮੈਨੂੰ ਮਹਿਸੂਸ ਹੋਇਆ ਕਿ ਮੇਰੇ ਪਿੱਛੇ ਕੋਈ ਗਿਆ ਹੋਵੇ। ਮੈਂ ਇੱਕਦਮ ਪਿੱਛੇ ਮੁੜਿਆ, ਪਰ ਉੱਥੇ ਕੋਈ ਨਹੀਂ ਸੀ, ਤੇ ਹੁੰਦਾ ਵੀ ਕਿਵੇਂ, ਕਿਉਂਕਿ ਮੈਂ ਘਰ 'ਚ ਇਕੱਲਾ ਸੀ। ਪਾਣੀ ਪੀ ਕੇ ਮੈਂ ਬੋਤਲ ਫਰਿੱਜ 'ਚ ਰੱਖੀ ਤੇ ਖਿੜਕੀ ਦੇ ਕੋਲ ਜਾ ਕੇ ਦੇਖਿਆ ਤਾਂ ਗਲੀ ਸੁੰਨਸਾਨ ਪਈ ਸੀ। ਪਤਾ ਨਹੀਂ ਸਾਹਮਣੇ ਕਿਸ ਦਾ ਘਰ ਸੀ ਤੇ ਉਹ ਲੜਕੀ ਕੌਣ ਸੀ। ਇਹੀ ਸਵਾਲ ਮੇਰੇ ਦਿਮਾਗ 'ਚ ਘੁੰਮ ਰਹੇ ਸਨ। ਮੇਰਾ ਨਾਮ ਸਾਹਿਲ ਹੈ ਤੇ ਮੈਂ ਇੱਕ ਮਿਡਲ ਕਲਾਸ ਪਰਿਵਾਰ 'ਚੋਂ ਹਾਂ। ਮੇਰੇ ਪਿਤਾ ਸਰਕਾਰੀ ਨੌਕਰੀ ਕਰਦੇ ਹਨ, ਪਰ ਉਹਨਾਂ ਦੀ ਇਮਾਨਦਾਰੀ ਨੇ ਉਹਨਾਂ ਨੂੰ ਆਰਥਿਕ ਸਮੱਸਿਆਵਾਂ ਨਾਲ ਘੇਰੀ ਰੱਖਿਆ। ਉਹ ਹਮੇਸ਼ਾ ਲੋਕਾਂ ਤੋਂ ਦੋ ਕਦਮ ਪਿੱਛੇ ਰਹਿੰਦੇ ਸਨ, ਨਹੀਂ ਤਾਂ ਪਿਤਾ ਜੀ ਦੇ ਬਰਾਬਰ ਦੇ ਲੋਕ ਜੋ ਉਹਨਾਂ ਨਾਲ ਹੀ ਨੌਕਰੀ ਤੇ ਲੱਗੇ ਸਨ, ਅੱਜ ਉਹਨਾਂ ਕੋਲ ਬੈਂਕ ਬੈਲੈਂਸ, ਕੋਠੀਆਂ, ਗੱਡੀਆਂ ਸਭ ਕੁਝ ਸੀ। ਪਾਪਾ ਨੇ ਹਮੇਸ਼ਾ ਇਮਾਨਦਾਰੀ ਦੀ ਡਿਊਟੀ ਕੀਤੀ, ਇਮਾਨਦਾਰੀ ਦੇ ਪੈਸੇ ਨਾਲ ਹੀ ਜ਼ਿੰਦਗੀ ਬਿਤਾ ਦਿੱਤੀ। ਮੈਂ ਪਿਤਾ ਜੀ ਦੀ ਇਕਲੌਤੀ ਔਲਾਦ ਹੋਣ ਦੇ ਬਾਵਜੂਦ ਵਿਗੜਿਆ ਹੋਇਆ ਸ਼ਹਿਜ਼ਾਦਾ ਨਹੀਂ ਸੀ। ਸਗੋਂ ਪਿਤਾ ਜੀ ਨੇ ਮੇਰਾ ਪਾਲਣ ਪੋਸ਼ਣ ਬਹੁਤ ਸਖਤੀ ਨਾਲ ਕੀਤਾ ਸੀ ਤਾਂ ਕਿ ਮੈਂ ਵੀ ਉਹਨਾਂ ਵਾਂਗ ਇਮਾਨਦਾਰ ਬਣਾਂ। ਮੈਨੂੰ ਆਪਣੇ ਪਾਪਾ ਦੀ ਇਮਾਨਦਾਰੀ ਤੋਂ ਕੋਈ ਸ਼ਿਕਾਇਤ ਨਹੀਂ ਸੀ, ਬਲਕਿ ਉਹ ਤਾਂ ਮੇਰੀ ਜਾਨ ਸਨ। ਮੈਂ ਖੁਦ ਉਹਨਾਂ ਦੀ ਤਰ੍ਹਾਂ ਬਣਨਾ ਚਾਹੁੰਦਾ ਸੀ, ਜਿਨ੍ਹਾਂ ਨੂੰ ਦੇਖ ਕੇ ਵੱਡੇ ਛੋਟੇ ਸਾਰੇ ਅਦਬ ਨਾਲ ਸਲਾਮ ਕਰਦੇ ਸੀ। ਮੇਰੀ ਮਾਂ ਵੀ ਪਾਪਾ ਦੀ ਤਰ੍ਹਾਂ ਖੁਦਦਾਰ ਸੀ ਤੇ ਚੰਗੇ ਮਿਜ਼ਾਜ ਵਾਲੀ ਸੀ। ਮੇਰੇ ਪਾਪਾ ਨੇ ਨੌਕਰੀ 'ਚ ਕਿਸੇ ਵੀ ਤਰ੍ਹਾਂ ਦਾ ਕੋਈ ਸਮਝੌਤਾ ਨਹੀਂ ਕੀਤਾ। ਇਸੇ ਤਰ੍ਹਾਂ ਮਾਂ ਵੀ ਘਰ ਸੰਭਾਲਣ ਤੇ ਲੈਣ ਦੇਣ ਦੇ ਮਾਮਲੇ 'ਚ ਬਹੁਤ ਅੱਗੇ ਰਹਿੰਦੀ ਸੀ ਤੇ ਹਿਸਾਬ ਨਾਲ ਕੰਮ ਲੈਂਦੀ ਸੀ। ਪਾਪਾ ਦੀ ਨੌਕਰੀ ਅਜਿਹੀ ਸੀ ਕਿ ਹਰ 3-4 ਸਾਲ ਬਾਅਦ ਉਹਨਾਂ ਦਾ ਟਰਾਂਸਫਰ ਹੋ ਜਾਂਦਾ। ਇਸ ਲਈ ਮੰਮੀ ਪਾਪਾ ਨੇ ਮੇਰੇ ਭਵਿੱਖ ਦਾ ਸੋਚ ਕੇ ਫੈਸਲਾ ਲਿਆ ਹੋਇਆ ਸੀ ਕਿ ਉਹ ਮੈਨੂੰ ਆਪਣੇ ਨਾਲ ਕਦੇ ਕਿਤੇ ਤੇ ਕਦੇ ਕਿਤੇ ਨਹੀਂ ਲੈ ਕੇ ਜਾਣਗੇ, ਕਿਉਂਕਿ ਇਸ ਤਰ੍ਹਾਂ ਮੇਰੀ ਪੜ੍ਹਾਈ ਬਹੁਤ ਖਰਾਬ ਹੁੰਦੀ ਸੀ। ਇਸ ਲਈ ਪਾਪਾ ਨੇ 8ਵੀਂ ਕਲਾਸ 'ਚ ਮੇਰਾ ਦਾਖਲਾ ਦਿੱਲੀ ਦੇ ਕੇਬੀ ਸਕੂਲ 'ਚ ਕਰਵਾ ਦਿੱਤਾ।
ਤੇ ਉਸੇ ਦੇ ਹੋਸਟਲ 'ਚ ਹੀ ਮੇਰੇ ਰਹਿਣ ਦਾ ਪ੍ਰਬੰਧ ਕਰ ਦਿੱਤਾ। ਸਕੂਲ ਪੂਰਾ ਹੋਣ ਤੋਂ ਬਾਅਦ ਉੱਥੇ ਹੀ ਕਾਲਜ 'ਚ ਮੇਰਾ ਦਾਖਲਾ ਕਰਵਾ ਦਿੱਤਾ। ਬਸ ਮੈਂ ਛੁੱਟੀਆਂ 'ਚ ਹੀ ਘਰ ਆਉਂਦਾ ਸੀ। ਪਾਪਾ ਦਾ ਟਰਾਂਸਫਰ ਇਸ ਵਾਰ ਮੇਰੇ ਇਲਾਕੇ 'ਚ ਹੀ ਹੋਇਆ ਸੀ ਤੇ ਮੰਮੀ ਪਾਪਾ ਉੱਥੇ ਸ਼ਿਫਟ ਹੋ ਗਏ ਸਨ। ਇੱਥੇ ਆਇਆਂ ਨੂੰ ਉਹਨਾਂ ਨੂੰ 4 ਮਹੀਨੇ ਬੀਤੇ ਸਨ, ਜਦੋਂ ਕਿ ਮੈਂ 2 ਮਹੀਨੇ ਦੀਆਂ ਛੁੱਟੀਆਂ ਲਈ ਘਰ ਆ ਗਿਆ। ਮੇਰਾ ਘਰ 'ਚ ਚੌਥਾ ਦਿਨ ਸੀ। ਪਾਪਾ ਦੇ ਕਜ਼ਨ ਦੀ ਮੌਤ ਹੋ ਗਈ ਸੀ। ਪਾਪਾ ਉੱਥੇ ਗਏ ਹੋਏ ਸਨ ਕਿਉਂਕਿ ਉਹ ਦੂਸਰੇ ਸ਼ਹਿਰ 'ਚ ਰਹਿੰਦੇ ਸਨ, ਇਸ ਲਈ ਪੂਰਾ ਦਿਨ ਬੀਤ ਗਿਆ। ਮੰਮੀ ਪਾਪਾ ਅਜੇ ਤੱਕ ਘਰ ਵਾਪਸ ਨਹੀਂ ਆਏ ਸਨ। ਜਦੋਂ ਤੋਂ ਮੈਂ ਆਇਆ ਸੀ, ਪਹਿਲੇ 3 ਦਿਨ ਮੈਂ ਆਪਣੀ ਨੀਂਦ ਪੂਰੀ ਕੀਤੀ ਤੇ ਘਰੋਂ ਬਾਹਰ ਬਿਲਕੁਲ ਵੀ ਨਹੀਂ ਨਿਕਲ ਸਕਿਆ ਸੀ। ਇੱਕ ਤਾਂ ਦਿੱਲੀ ਤੋਂ ਰੋਹਣੀ ਕਾਫੀ ਦੂਰ ਸੀ ਤੇ ਸਫ਼ਰ ਬਹੁਤ ਲੰਬਾ ਸੀ। ਦੂਜਾ ਠੰਡ ਦਾ ਮੌਸਮ, ਜਿਸ ਕਰਕੇ ਮੈਨੂੰ ਬਹੁਤ ਨੀਂਦ ਆਉਂਦੀ ਸੀ। ਮੈਂ ਜੀ ਭਰ ਕੇ ਆਪਣੀ ਨੀਂਦ ਪੂਰੀ ਕੀਤੀ। ਚੌਥਾ ਦਿਨ ਵੀ ਮੈਂ ਆਪਣੇ ਕਮਰੇ 'ਚ ਬਿਤਾ ਦਿੱਤਾ ਕਿਉਂਕਿ ਮੰਮੀ ਪਾਪਾ ਘਰ ਨਹੀਂ ਸਨ। ਤੇ ਜਦੋਂ ਸ਼ਾਮ ਦੇ ਸਮੇਂ ਮੈਂ ਘਰੋਂ ਬਾਹਰ ਨਿਕਲਿਆ ਤਾਂ ਰਸੋਈ ਦੀ ਖਿੜਕੀ 'ਚੋਂ ਜ਼ਮੀਨ ਤੇ ਚੰਦ ਦੀ ਝਲਕ ਨੇ ਮੈਨੂੰ ਕਿਸੇ ਹੋਰ ਹੀ ਦੁਨੀਆ 'ਚ ਭੇਜ ਦਿੱਤਾ, ਜਿੱਥੇ ਮੈਂ ਤੇ ਮੇਰੇ ਸੁਪਨੇ ਤੇ ਮੇਰੇ ਖੂਬਸੂਰਤ ਖਿਆਲ ਸਨ। ਮੈਂ ਰਸੋਈ ਤੋਂ ਬਾਹਰ ਨਿਕਲਿਆ ਤੇ ਗਲੀ 'ਚ ਗਿਆ, ਪਰ ਗਲੀ 'ਚ ਕੋਈ ਵੀ ਨਹੀਂ ਸੀ। ਇੱਥੇ ਬਹੁਤ ਘੱਟ ਮਕਾਨ ਸਨ, ਜਿਨ੍ਹਾਂ 'ਚੋਂ ਕਿਸੇ ਕਿਸੇ ਮਕਾਨ ਦੇ ਸਾਹਮਣੇ ਲਾਈਟ ਜਗ ਰਹੀ ਸੀ ਤੇ ਜ਼ਿਆਦਾਤਰ ਹਨੇਰਾ ਹੀ ਫੈਲਿਆ ਹੋਇਆ ਸੀ। ਸਰਦੀ ਦਾ ਮੌਸਮ ਹੋਣ ਕਾਰਨ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਰਾਤ ਬਹੁਤ ਹੋ ਚੁੱਕੀ ਹੈ। ਮੈਂ ਘਰ ਵਾਪਸ ਆ ਗਿਆ। ਕੁਝ ਦੇਰ ਬਾਅਦ ਮੰਮੀ ਤੇ ਪਾਪਾ ਵੀ ਵਾਪਸ ਆ ਗਏ। ਅਸੀਂ ਸਾਰਿਆਂ ਨੇ ਮਿਲ ਕੇ ਖਾਣਾ ਖਾਧਾ। ਉਸ ਤੋਂ ਬਾਅਦ ਮੈਂ ਛੱਤ ਤੇ ਟਹਿਲਣ ਚਲਾ ਗਿਆ। ਹੋਸਟਲ 'ਚ ਰਹਿਣ ਦੇ ਬਾਵਜੂਦ ਮੈਨੂੰ ਤੁਰਨ ਦੀ ਆਦਤ ਪੈ ਚੁੱਕੀ ਸੀ ਤੇ ਮੈਂ ਰੋਜ਼ ਰਾਤ ਨੂੰ ਜ਼ਰੂਰ ਕੁਝ ਸਮਾਂ ਤੁਰਦਾ ਸੀ। ਇੱਥੇ ਆਉਣ ਤੋਂ ਬਾਅਦ ਮੈਂ ਘਰ ਦੀ ਵੱਡੀ ਛੱਤ ਤੇ ਟਹਿਲ ਕੇ ਚੰਗਾ ਮਹਿਸੂਸ ਕਰਦਾ ਸੀ। ਜਦੋਂ ਮੈਂ ਛੱਤ ਤੇ ਗਿਆ ਤਾਂ ਉਸ ਸਮੇਂ 11 ਵਜੇ ਹੋਏ ਸਨ ਤੇ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ 3 ਵੱਜ ਰਹੇ ਹੋਣ, ਕਿਉਂਕਿ ਹਰ ਪਾਸੇ ਸੰਨਾਟਾ ਸੀ। ਕਿਸੇ ਵੀ ਘਰ ਦੀ ਛੱਤ ਜਾਂ ਬਾਲਕਨੀ ਦੀ ਲਾਈਟ ਨਹੀਂ ਜਗ ਰਹੀ ਸੀ, ਸਿਰਫ ਸਾਹਮਣੇ ਵਾਲੀ ਛੱਤ ਦੀ ਲਾਈਟ ਜਗ ਰਹੀ ਸੀ। ਸਾਡੇ ਛੱਤ ਤੇ ਸਾਹਮਣੇ ਵਾਲੀ ਛੱਤ ਵਿੱਚ ਬਹੁਤ ਜ਼ਿਆਦਾ ਫਾਸਲਾ ਨਹੀਂ ਸੀ, ਕਿਉਂਕਿ ਦੋਵਾਂ ਘਰਾਂ ਦੀਆਂ ਛੱਤਾਂ ਅੱਗੇ ਵੱਲ ਵਧਾ ਕੇ ਬਣਾਈਆਂ ਹੋਈਆਂ ਸਨ। ਸਾਹਮਣੇ ਦੀ ਛੱਤ ਦੀ ਲਾਈਟ ਦੇਖਦੇ ਹੀ ਮੈਨੂੰ ਉਹ ਕੁੜੀ ਯਾਦ ਆ ਗਈ ਜਿਸ ਨੂੰ ਮੈਂ ਅੱਜ ਸ਼ਾਮ ਰਸੋਈ ਦੀ ਖਿੜਕੀ 'ਚੋਂ ਦੇਖਿਆ ਸੀ। ਮੈਂ ਆਪਣੀ ਛੱਤ ਤੇ ਖੜਾ ਗੌਰ ਨਾਲ ਸਾਹਮਣੇ ਵਾਲੀ ਛੱਤ ਦਾ ਜਾਇਜ਼ਾ ਲੈ ਰਿਹਾ ਸੀ ਕਿ ਸ਼ਾਇਦ ਉਹ ਕੁੜੀ ਨਜ਼ਰ ਆ ਜਾਵੇ, ਪਰ ਉੱਥੇ ਕੋਈ ਵੀ ਨਹੀਂ ਸੀ। ਹਾਂ, ਛੱਤ ਦੇ ਵਿਚਕਾਰ ਇੱਕ ਮੇਜ਼ ਤੇ ਕੁਰਸੀਆਂ ਪਈਆਂ ਸਨ। ਮੇਜ਼ ਤੇ ਕੁਝ ਕਿਤਾਬਾਂ ਤੇ ਚਾਹ ਦਾ ਕੱਪ ਰੱਖਿਆ ਹੋਇਆ ਸੀ। ਉਸ ਛੱਤ ਤੋਂ ਰੋਸ਼ਨੀ ਵੀ ਆ ਰਹੀ ਸੀ, ਇਸ ਲਈ ਸਾਰਾ ਸਾਫ਼-ਸਾਫ਼ ਦਿਖਾਈ ਦੇ ਰਿਹਾ ਸੀ। ਮੈਂ ਕੁਝ ਦੇਰ ਛੱਤ ਵੱਲ ਦੇਖਦਾ ਰਿਹਾ, ਪਰ ਮੈਨੂੰ ਕੁਝ ਵੀ ਨਜ਼ਰ ਨਾ ਆਇਆ। ਮੈਂ ਆਪਣਾ ਧਿਆਨ ਟਹਿਲਣ ਵੱਲ ਕਰਦੇ ਹੋਏ ਚਾਰ ਪੰਜ ਚੱਕਰ ਲਗਾਏ ਸਨ ਕਿ ਅਚਾਨਕ ਉਹ ਕੁੜੀ ਮੈਨੂੰ ਉੱਥੇ ਕੁਰਸੀ ਤੇ ਬੈਠੀ ਹੋਈ ਨਜ਼ਰ ਆਈ। ਉਸ ਦੀ ਰੰਗਤ ਉਸ ਸਮੇਂ ਵੀ ਚਮਕ ਰਹੀ ਸੀ ਤੇ ਦੁਪੱਟਾ ਗਲੇ 'ਚ ਝੁੱਲ ਰਿਹਾ ਸੀ। ਉਹ ਮੇਜ਼ ਤੇ ਰੱਖੀਆਂ ਕਿਤਾਬਾਂ ਪੜ੍ਹਨ 'ਚ ਬਿਜ਼ੀ ਸੀ। ਮੈਂ ਉਸ ਨੂੰ ਦੇਖ ਰਿਹਾ ਸੀ ਤੇ ਉਹ ਬੇਖਬਰ ਹੋਈ ਆਪਣੀ ਕਿਤਾਬ 'ਚ ਮਗਨ ਸੀ। ਮੈਂ ਉਸ ਨੂੰ ਦੇਖਦੇ ਦੇਖਦੇ ਛੱਤ ਦੀ ਕੰਧ ਦੇ ਨੇੜੇ ਆ ਗਿਆ। ਉਸ ਸਮੇਂ ਮੇਰੇ ਦਿਲ 'ਚ ਇੱਛਾ ਜਾਗੀ ਕਿ ਕਾਸ਼ ਉਹ ਮੇਰੇ ਵੱਲ ਦੇਖੇ ਤੇ ਮੈਂ ਉਸ ਸਮੇਂ ਹੈਰਾਨ ਰਹਿ ਗਿਆ ਜਦੋਂ ਉਸਨੇ ਅਚਾਨਕ ਮੇਰੇ ਵੱਲ ਦੇਖਿਆ।
ਉਸ ਦੀਆਂ ਵੱਡੀਆਂ-ਵੱਡੀਆਂ ਖੂਬਸੂਰਤ ਅੱਖਾਂ ਮੈਨੂੰ ਸਾਫ਼ ਦਿਖਾਈ ਦੇ ਰਹੀਆਂ ਸਨ ਤੇ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਉਹ ਮੇਰੇ ਬਿਲਕੁਲ ਨੇੜੇ ਬੈਠੀ ਹੈ ਤੇ ਮੈਨੂੰ ਉਸ ਦਾ ਚਿਹਰਾ ਸਾਫ਼ ਨਜ਼ਰ ਆ ਰਿਹਾ ਸੀ। ਉਸ ਦੀ ਨਜ਼ਰ ਜਿਵੇਂ ਹੀ ਮੇਰੇ ਤੇ ਪਈ, ਮੇਰੀਆਂ ਨਜ਼ਰਾਂ ਇੱਕਦਮ ਝੁਕ ਗਈਆਂ। ਮੈਂ ਹੜਬੜਾ ਜਿਹਾ ਗਿਆ ਤੇ ਉਹ ਖਿੜਖਿੜ ਕੇ ਹੱਸਣ ਲੱਗੀ। ਉਸ ਦੀ ਹਾਸੀ ਦੀ ਝਨਕਾਰ ਮੇਰੇ ਕੰਨਾਂ 'ਚ ਪਹੁੰਚੀ ਤਾਂ ਮੈਨੂੰ ਇਸ ਤਰ੍ਹਾਂ ਲੱਗਿਆ ਕਿ ਜਿਸ ਤਰ੍ਹਾਂ ਪੂਰਾ ਇਲਾਕਾ ਉਸ ਦੀ ਹਾਸੇ ਨਾਲ ਗੂੰਜ ਰਿਹਾ ਹੋਵੇ। ਮੈਂ ਉਸ ਦੀ ਸੂਰਤ ਤੇ ਡੁੱਲ੍ਹ ਗਿਆ ਸੀ, ਪਰ ਉਸ ਦੀ ਖੂਬਸੂਰਤ ਹਾਸੀ ਨੇ ਮੈਨੂੰ ਆਪਣਾ ਦੀਵਾਨਾ ਬਣਾ ਲਿਆ ਸੀ। ਮੈਂ ਉਸ ਨੂੰ ਇੱਕ ਟੱਕ ਦੇਖਦਾ ਰਿਹਾ। ਉਹ ਉੱਠੀ ਤੇ ਆਪਣੀਆਂ ਕਿਤਾਬਾਂ ਨੂੰ ਸਮੇਟ ਕੇ ਚਾਹ ਦਾ ਕੱਪ ਚੁੱਕ ਕੇ ਪੌੜੀਆਂ ਤੋਂ ਹੇਠਾਂ ਚਲੀ ਗਈ ਤੇ ਉਸ ਦੇ ਹੇਠਾਂ ਜਾਂਦੇ ਹੀ ਛੱਤ ਦੀ ਲਾਈਟ ਬੰਦ ਹੋ ਗਈ, ਜਿਸ ਕਰਕੇ ਬਹੁਤ ਹਨੇਰਾ ਹੋ ਗਿਆ। ਮੈਨੂੰ ਹਨੇਰੇ ਦੀ ਆਦਤ ਨਹੀਂ ਸੀ। ਮੈਂ ਇੱਕਦਮ ਘਬਰਾ ਗਿਆ ਤੇ ਪੌੜੀਆਂ ਰਾਹੀਂ ਥੱਲੇ ਆ ਗਿਆ। ਪਰ ਇੱਕ ਬਹੁਤ ਅਜੀਬ ਗੱਲ ਸੀ ਕਿ ਪੌੜੀਆਂ ਉਤਰਦੇ ਸਮੇਂ ਮੈਨੂੰ ਲੱਗ ਰਿਹਾ ਸੀ ਜਿਵੇਂ ਪਿੱਛੇ ਮੈਨੂੰ ਕੋਈ ਬੁਲਾ ਰਿਹਾ ਹੈ। ਉਹ ਮੈਨੂੰ ਆਪਣਾ ਵਹਿਮ ਲੱਗਿਆ। ਮੈਂ ਉਸ ਪਾਸੇ ਜ਼ਿਆਦਾ ਧਿਆਨ ਨਹੀਂ ਦਿੱਤਾ ਤੇ ਆਪਣੇ ਕਮਰੇ 'ਚ ਆ ਕੇ ਸੌਂ ਗਿਆ। ਪਰ ਉਸ ਲੜਕੀ ਦਾ ਚਿਹਰਾ ਮੇਰੀਆਂ ਨਜ਼ਰਾਂ 'ਚ ਤੇ ਉਸ ਦਾ ਖੂਬਸੂਰਤ ਹਾਸਾ ਮੇਰੇ ਕੰਨਾਂ 'ਚ ਗੂੰਜ ਰਿਹਾ ਸੀ। ਮੈਂ ਉਸ ਨੂੰ ਸੋਚਦੇ ਸੋਚਦੇ ਸੌਂ ਗਿਆ ਤੇ ਅਗਲੀ ਸਵੇਰ ਜਿਵੇਂ ਹੀ ਮੇਰੀ ਅੱਖ ਖੁੱਲ੍ਹੀ, ਮੈਨੂੰ ਉਸੇ ਦਾ ਖਿਆਲ ਆਇਆ। ਮੈਂ ਮੂੰਹ ਹੱਥ ਧੋ ਕੇ ਨਾਸ਼ਤਾ ਕਰਨ ਲੱਗਾ ਤੇ ਉਸ ਤੋਂ ਬਾਅਦ ਘਰ ਦੇ ਬਾਹਰ ਚਲਾ ਗਿਆ। ਅਸਲ 'ਚ ਮੈਂ ਚਾਹੁੰਦਾ ਸੀ ਕਿ ਉਹ ਲੜਕੀ ਘਰ ਦੇ ਬਾਹਰ ਨਿਕਲੇ ਤੇ ਮੇਰਾ ਉਸ ਨਾਲ ਆਹਮਣਾ ਸਾਹਮਣਾ ਹੋ ਜਾਵੇ, ਪਰ ਕਾਫੀ ਦੇਰ ਬਾਹਰ ਖੜ੍ਹੇ ਰਹਿਣ ਦੇ ਬਾਵਜੂਦ ਮੈਨੂੰ ਸਾਹਮਣੇ ਵਾਲੇ ਘਰ 'ਚ ਕੋਈ ਵੀ ਆਉਂਦਾ ਜਾਂਦਾ ਦਿਖਾਈ ਨਾ ਦਿੱਤਾ। ਮੈਂ ਆਪਣੇ ਘਰ ਵਾਪਸ ਚਲਾ ਗਿਆ ਤੇ ਮਾਂ ਨਾਲ ਬੈਠ ਕੇ ਗੱਲਾਂ ਕਰਨ ਲੱਗਾ। ਸ਼ਾਮ ਨੂੰ ਜਦੋਂ ਪਾਪਾ ਘਰ ਆਏ ਤਾਂ ਮੈਂ ਉਹਨਾਂ ਨਾਲ ਖੂਬ ਸਾਰੀਆਂ ਗੱਲਾਂ ਕੀਤੀਆਂ ਤੇ ਖਾਣੇ ਤੋਂ ਬਾਅਦ ਛੱਤ ਤੇ ਵਾਕ ਲਈ ਚਲਾ ਗਿਆ। ਮਾਂ ਨੇ ਮੈਨੂੰ ਛੱਤ ਤੋਂ ਜਾਣ ਲਈ ਪਹਿਲਾਂ ਇੱਕ ਗੱਲ ਕਹੀ ਕਿ ਉੱਪਰ ਧਿਆਨ ਨਾਲ ਟਹਿਲੀਂ ਤੇ ਛੇਤੀ ਹੇਠਾਂ ਆ ਜਾਣਾ। ਮੈਨੂੰ ਉਹਨਾਂ ਦਾ ਇਹ ਕਹਿਣਾ ਬਹੁਤ ਅਜੀਬ ਲੱਗਿਆ, ਪਰ ਮੈਂ ਵਜ੍ਹਾ ਨਹੀਂ ਪੁੱਛੀ ਤੇ ਸਿਰ ਹਿਲਾ ਕੇ ਉੱਪਰ ਚਲਾ ਗਿਆ। ਅੱਜ ਵੀ ਸਾਹਮਣੇ ਵਾਲੀ ਛੱਤ ਤੇ ਕੱਲ੍ਹ ਦੀ ਤਰ੍ਹਾਂ ਦਾ ਦ੍ਰਿਸ਼ ਸੀ। ਲਾਈਟ ਚੱਲ ਰਹੀ ਸੀ। ਮੇਜ਼ ਤੇ ਕਿਤਾਬਾਂ ਤੇ ਚਾਹ ਦਾ ਕੱਪ ਰੱਖਿਆ ਹੋਇਆ ਸੀ, ਪਰ ਉਹ ਕਿਤੇ ਨਹੀਂ ਸੀ। ਮੈਂ ਟਹਿਲਣ ਲੱਗਿਆ ਤੇ ਕੁਝ ਦੇਰ ਬਾਅਦ ਉਹ ਮੈਨੂੰ ਕੁਰਸੀ ਤੇ ਬੈਠੀ ਨਜ਼ਰ ਆਈ ਤੇ ਫਿਰ ਬਿਲਕੁਲ ਕੱਲ੍ਹ ਦੀ ਤਰ੍ਹਾਂ ਹੋਇਆ ਕਿ ਜਦੋਂ ਮੈਂ ਦਿਲ 'ਚ ਚਾਹਿਆ ਤਾਂ ਮੇਰੇ ਵੱਲ ਦੇਖਣ ਲੱਗੀ, ਪਰ ਅੱਜ ਮੈਂ ਘਬਰਾਇਆ ਨਹੀਂ। ਉਹ ਉੱਠੀ ਤੇ ਦੀਵਾਰ ਵੱਲ ਆ ਗਈ ਤੇ ਮੈਂ ਇੱਕਦਮ ਸਿੱਧਾ ਖੜ੍ਹਾ ਹੋ ਗਿਆ। ਉਸਨੇ ਦੀਵਾਰ ਦੇ ਕੋਲੇ ਆ ਕੇ ਦੋਵੇਂ ਬਾਹਾਂ ਦੀਵਾਰ ਤੇ ਟਿਕਾ ਲਈਆਂ ਤੇ ਕਹਿਣ ਲੱਗੀ, "ਸਾਹਿਲ, ਕਿਵੇਂ ਹੋ ਤੁਸੀਂ?" ਉਸਦੇ ਮੂੰਹੋਂ ਆਪਣਾ ਨਾਮ ਸੁਣ ਕੇ ਮੈਂ ਬਹੁਤ ਹੈਰਾਨ ਹੋ ਗਿਆ। ਮੈਂ ਉਸ ਤੋਂ ਪੁੱਛਣ ਹੀ ਵਾਲਾ ਸੀ ਕਿ ਤੈਨੂੰ ਮੇਰਾ ਨਾਂ ਕਿਵੇਂ ਪਤਾ ਚੱਲਿਆ, ਪਰ ਮੇਰੇ ਪੁੱਛਣ ਤੋਂ ਪਹਿਲਾਂ ਹੀ ਉਹ ਬੋਲ ਪਈ ਕਿ ਮੇਰੀ ਮੰਮੀ ਨੇ ਉਸਨੂੰ ਨਾਮ ਦੱਸਿਆ ਹੈ। ਇਹ ਸੁਣ ਕੇ ਮੈਨੂੰ ਤਸੱਲੀ ਹੋਈ। ਉਸਨੇ ਆਪਣਾ ਨਾਮ ਰੇਸ਼ਮਾ ਦੱਸਿਆ। ਰੇਸ਼ਮਾ ਦੀ ਸ਼ਕਲ ਹੀ ਖੂਬਸੂਰਤ ਨਹੀਂ ਸੀ, ਬਲਕਿ ਉਸਦੀ ਆਵਾਜ਼ ਵੀ ਬੜੀ ਪਿਆਰੀ ਸੀ। ਉਸਨੇ 12ਵੀਂ ਪਾਸ ਕੀਤੀ ਹੋਈ ਸੀ ਤੇ ਕਾਲਜ 'ਚ ਦਾਖਲੇ ਲਈ ਤਿਆਰੀ ਕਰ ਰਹੀ ਸੀ। ਇਸ ਲਈ ਉਹ ਮੈਨੂੰ ਕਾਲਜ ਆਉਂਦੀ ਜਾਂਦੀ ਹੋਈ ਨਹੀਂ ਦਿਖਾਈ ਦਿੰਦੀ ਸੀ।
ਉਸ ਰਾਤ ਥੋੜ੍ਹੀ ਜਿਹੀ ਗੱਲ ਹੋਈ, ਕਿਉਂਕਿ ਜਦੋਂ ਮੇਰੇ ਨਾਲ ਗੱਲਾਂ ਕਰ ਰਹੀ ਸੀ ਤਾਂ ਉਸ ਨੂੰ ਕਿਸੇ ਨੇ ਆਵਾਜ਼ ਦਿੱਤੀ ਤੇ ਉਹ ਜਲਦੀ ਦੇਣੇ ਭੱਜ ਕੇ ਹੇਠਾਂ ਚਲੀ ਗਈ ਤੇ ਉਸਦੇ ਜਾਂਦੇ ਹੀ ਛੱਤ ਤੇ ਹਨੇਰਾ ਛਾ ਗਿਆ। ਹਨੇਰੇ ਤੋਂ ਮੈਂ ਪਤਾ ਨਹੀਂ ਕਿਉਂ ਡਰਦਾ ਸੀ। ਮੈਂ ਵੀ ਫਟਾਫਟ ਹੇਠਾਂ ਆ ਗਿਆ। ਮੰਮੀ ਪਾਪਾ ਨੂੰ ਜਲਦੀ ਸੌਣ ਦੀ ਆਦਤ ਸੀ। ਜਦੋਂ ਮੈਂ ਹੇਠਾਂ ਆਇਆ ਤਾਂ ਮੰਮੀ ਪਾਪਾ ਸੋ ਚੁੱਕੇ ਸਨ। ਅਗਲੇ ਦਿਨ ਮੈਂ ਮਾਂ ਤੋਂ ਸਾਹਮਣੇ ਵਾਲਿਆਂ ਦੇ ਬਾਰੇ ਪੁੱਛਣਾ ਭੁੱਲ ਗਿਆ ਸੀ। ਹੁਣ ਮੈਨੂੰ ਰਾਤ ਦਾ ਇੰਤਜ਼ਾਰ ਸੀ ਕਿ ਕਦੋਂ ਰਾਤ ਹੋਵੇ ਤੇ ਮੈਂ ਉੱਪਰ ਜਾਵਾਂ ਤੇ ਰੇਸ਼ਮਾ ਨੂੰ ਮਿਲ ਸਕਾਂ। ਖਾਣੇ ਤੋਂ ਬਾਅਦ ਮੈਂ ਉੱਪਰ ਗਿਆ ਤਾਂ ਅੱਜ ਛੱਤ ਤੇ ਮੇਜ਼ ਕੁਰਸੀ ਤਾਂ ਮੌਜੂਦ ਸੀ, ਪਰ ਕਿਤਾਬਾਂ ਤੇ ਚਾਹ ਦਾ ਕੱਪ ਨਹੀਂ ਸੀ, ਪਰ ਲਾਈਟ ਜਗ ਰਹੀ ਸੀ। ਮੈਂ ਕੁਝ ਦੇਰ ਇੰਤਜ਼ਾਰ ਕੀਤਾ, ਫਿਰ ਟਹਿਲਣ ਲੱਗਿਆ, ਪਰ ਟਹਿਲਦੇ ਹੋਏ ਵੀ ਮੈਨੂੰ ਅੱਧਾ ਘੰਟਾ ਬੀਤ ਗਿਆ ਸੀ, ਪਰ ਰੇਸ਼ਮਾ ਛੱਤ ਤੇ ਨਾ ਆਈ। ਮੈਂ ਆਪਣੀ ਘੜੀ ਤੇ ਨਜ਼ਰ ਮਾਰੀ ਤਾਂ 12 ਵਜੇ ਹੋਏ ਸਨ। ਮੈਂ ਮਾਯੂਸ ਹੋ ਗਿਆ ਕਿ ਹੁਣ ਤਾਂ ਰਾਤ ਵੀ ਬਹੁਤ ਹੋ ਚੁੱਕੀ ਹੈ, ਸ਼ਾਇਦ ਉਹ ਸੋ ਗਈ ਹੋਵੇਗੀ, ਕਿਉਂਕਿ ਇਸ ਇਲਾਕੇ ਦੇ ਲੋਕਾਂ ਨੂੰ ਜਲਦੀ ਸੌਣ ਦੀ ਆਦਤ ਹੈ। ਤੇ ਮੈਂ ਹੇਠਾਂ ਆ ਗਿਆ, ਪਰ ਜਿਵੇਂ ਹੀ ਪਹਿਲੀ ਪੌੜੀ ਤੇ ਕਦਮ ਰੱਖਿਆ ਤਾਂ ਮੈਨੂੰ ਕਿਸੇ ਨੇ ਆਵਾਜ਼ ਦਿੱਤੀ ਤੇ ਮੈਂ ਪਿੱਛੇ ਮੁੜ ਕੇ ਦੇਖਿਆ ਤਾਂ ਸਾਹਮਣੇ ਵਾਲੀ ਛੱਤ ਦੀ ਦੀਵਾਰ ਤੇ ਰੇਸ਼ਮਾ ਖੜ੍ਹੀ ਮੁਸਕਰਾ ਰਹੀ ਸੀ। ਅੱਜ ਉਸਨੇ ਸਫੇਦ ਰੰਗ ਦਾ ਸੂਟ ਪਾ ਰੱਖਿਆ ਸੀ। ਮੈਂ ਉਸ ਨੂੰ ਪੁੱਛਿਆ ਕਿ ਦੇਰ ਕਿਉਂ ਹੋਈ, ਤਾਂ ਉਹ ਕਹਿਣ ਲੱਗੀ ਕਿ ਅੱਜ ਪਾਪਾ ਦੀ ਤਬੀਅਤ ਖਰਾਬ ਹੈ। ਮੈਂ ਉਸ ਤੋਂ ਪੁੱਛਿਆ ਕਿ ਉਸਦੇ ਪਾਪਾ ਕੀ ਕਰਦੇ ਹਨ, ਤਾਂ ਉਸਨੇ ਦੱਸਿਆ ਕਿ ਉਸਦੇ ਪਾਪਾ ਰਿਕਸ਼ਾ ਚਲਾਉਂਦੇ ਹਨ ਤੇ ਮਾਂ ਦੀ ਮੌਤ ਹੋ ਚੁੱਕੀ ਹੈ। ਘਰ 'ਚ ਉਹ ਤੇ ਉਸਦੇ ਪਾਪਾ ਤੋਂ ਇਲਾਵਾ ਕੋਈ ਨਹੀਂ ਰਹਿੰਦਾ। ਜਦੋਂ ਮੈਂ 12ਵੀਂ 'ਚ ਸੀ ਤਾਂ ਮੇਰੀ ਮਾਂ ਜ਼ਿਆਦਾ ਬਿਮਾਰ ਹੋ ਗਈ, ਇਸ ਲਈ ਉਸਨੇ ਕਾਲਜ 'ਚ ਦਾਖਲਾ ਨਹੀਂ ਲਿਆ, ਪਰ ਫਿਰ ਮਾਂ ਦੀ ਮੌਤ ਹੋ ਗਈ। ਉਸ ਤੋਂ ਬਾਅਦ ਉਸਦਾ ਦਿਲ ਨਹੀਂ ਕਰਿਆ ਕਾਲਜ ਜਾਣ ਲਈ, ਤਾਂ ਉਸਨੇ ਪ੍ਰਾਈਵੇਟ ਹੀ ਦਾਖਲਾ ਲੈ ਲਿਆ ਤੇ ਸਾਰਾ ਦਿਨ ਘਰ ਦੇ ਕੰਮਕਾਜ 'ਚ ਬੀਤ ਜਾਂਦਾ ਸੀ ਤੇ ਰਾਤ ਨੂੰ ਪੜ੍ਹਨ ਲਈ ਛੱਤ ਤੇ ਆ ਜਾਂਦੀ ਸੀ। ਬਸ ਇਹੀ ਉਸਦੀ ਜ਼ਿੰਦਗੀ ਦਾ ਰੂਟੀਨ ਸੀ। ਉਸ ਰਾਤ ਰੇਸ਼ਮਾ ਨਾਲ ਕਾਫੀ ਦੇਰ ਤੱਕ ਗੱਲਾਂ ਹੁੰਦੀਆਂ ਰਹੀਆਂ, ਪਰ ਮੈਂ ਨੋਟ ਕੀਤਾ ਕਿ ਉਹ ਵਾਰ-ਵਾਰ ਚਿਹਰਾ ਹੇਠਾਂ ਕਰਕੇ ਕੁਝ ਦੇਖਦੀ ਸੀ। ਮੈਥੋਂ ਰਿਹਾ ਨਾ ਗਿਆ ਤਾਂ ਮੈਂ ਉਸ ਨੂੰ ਪੁੱਛ ਲਿਆ ਤਾਂ ਉਸਨੇ ਜਵਾਬ ਦਿੱਤਾ ਕਿ ਉਸਦੇ ਪੈਰਾਂ 'ਚ ਦਰਦ ਹੈ, ਉਸ ਤੋਂ ਖੜ੍ਹਾ ਨਹੀਂ ਜਾ ਰਿਹਾ, ਇਸ ਲਈ ਵਾਰ-ਵਾਰ ਆਪਣੇ ਪੈਰਾਂ ਵੱਲ ਦੇਖ ਰਹੀ ਹੈ। ਮੈਂ ਉਸ ਨੂੰ ਹੇਠਾਂ ਜਾ ਕੇ ਆਰਾਮ ਕਰਨ ਲਈ ਕਿਹਾ ਤਾਂ ਉਹ ਚਲੀ ਗਈ। ਮੈਂ ਟਾਈਮ ਦੇਖਿਆ ਤਾਂ ਰਾਤ ਦੇ 2 ਵਜੇ ਸਨ। ਮੈਂ ਹੇਠਾਂ ਜਾ ਕੇ ਕਮਰੇ 'ਚ ਪੈ ਗਿਆ। ਹੁਣ ਰੋਜ਼ ਰਾਤ ਨੂੰ ਉਸ ਨਾਲ ਮੁਲਾਕਾਤ ਹੋਣ ਲੱਗੀ ਤੇ ਗੱਲਾਂ ਹੋਣ ਲੱਗੀਆਂ। ਮੈਂ ਬਹੁਤ ਖੁਸ਼ ਸੀ ਕਿਉਂਕਿ ਉਹ ਵੀ ਮੈਨੂੰ ਪਸੰਦ ਕਰਦੀ ਸੀ। ਰੇਸ਼ਮਾ ਨੇ ਮੈਨੂੰ ਮਨ੍ਹਾ ਕੀਤਾ ਸੀ ਕਿ ਮੈਂ ਆਪਣੀ ਮਾਂ ਨਾਲ ਇਸ ਬਾਰੇ ਗੱਲ ਨਾ ਕਰਾਂ, ਉਹਨਾਂ ਨੂੰ ਚੰਗਾ ਨਹੀਂ ਲੱਗੇਗਾ। ਇਸੇ ਕਰਕੇ ਮੈਂ ਮਾਂ ਨਾਲ ਕੋਈ ਗੱਲ ਨਹੀਂ ਕੀਤੀ। ਪਰ ਇੱਕ ਰਾਤ ਇਸ ਤਰ੍ਹਾਂ ਹੋਇਆ ਕਿ ਰੇਸ਼ਮਾ ਛੱਤ ਤੇ ਨਾ ਆਈ ਤੇ ਮੈਂ ਬਹੁਤ ਦੇਰ ਤੱਕ ਉਸਦਾ ਇੰਤਜ਼ਾਰ ਕੀਤਾ, ਪਰ ਉਹ ਨਾ ਆਈ ਤਾਂ ਮੈਂ ਬਹੁਤ ਬੇਚੈਨ ਹੋ ਗਿਆ। ਅਗਲੀ ਸੁਬਹ ਹੁੰਦੇ ਹੀ ਮੈਂ ਘਰ ਦੇ ਬਾਹਰ ਜਾ ਕੇ ਦੇਖਿਆ ਤਾਂ ਰੇਸ਼ਮਾ ਦੇ ਘਰ ਤਾਲਾ ਲੱਗਿਆ ਹੋਇਆ ਸੀ ਤੇ ਤਾਲਾ ਵੀ ਕਾਫੀ ਪੁਰਾਣਾ ਲੱਗ ਰਿਹਾ ਸੀ। ਮੈਂ ਵਾਪਸ ਆਇਆ ਤੇ ਮਾਂ ਤੋਂ ਪੁੱਛਿਆ ਕਿ ਸਾਹਮਣੇ ਵਾਲੇ ਕਿੱਥੇ ਗਏ ਹਨ? ਤਾਂ ਮਾਂ ਨੇ ਇੱਕਦਮ ਹੈਰਾਨ ਹੋ ਕੇ ਮੇਰੇ ਵੱਲ ਦੇਖਿਆ ਤੇ ਕਹਿਣ ਲੱਗੀ, ਕੌਣ ਸਾਹਮਣੇ ਵਾਲੇ? ਮੈਂ ਮਾਂ ਨੂੰ ਕਿਹਾ ਕਿ ਸਾਹਮਣੇ ਰਿਕਸ਼ਾ ਵਾਲੇ ਅੰਕਲ ਤੇ ਉਹਨਾਂ ਦੀ ਬੇਟੀ ਰਹਿੰਦੀ ਹੈ ਤੇ ਤੁਸੀਂ ਤਾਂ ਉਹਨਾਂ ਦੀ ਬੇਟੀ ਰੇਸ਼ਮਾ ਨੂੰ ਜਾਣਦੇ ਹੀ ਹੋਵੋਗੇ, ਉਹ ਤੁਹਾਡੇ ਨਾਲ ਮਿਲ ਚੁੱਕੀ ਹੈ ਨਾ। ਮਾਂ ਮੇਰੀਆਂ ਗੱਲਾਂ ਸੁਣ ਕੇ ਹੈਰਾਨ ਤੇ ਪਰੇਸ਼ਾਨ ਨਜ਼ਰ ਆ ਰਹੀ ਸੀ। ਫਿਰ ਉਹ ਆਪਣਾ ਸਿਰ ਫੜ ਕੇ ਕੁਰਸੀ ਤੇ ਬੈਠ ਗਈ ਤੇ ਕਹਿਣ ਲੱਗੀ, ਸਾਹਿਲ, ਤੂੰ ਇਹ ਕੀ ਕਹਿ ਰਿਹਾ ਬੇਟਾ? ਸਾਹਮਣੇ ਵਾਲਾ ਘਰ ਤਾਂ 30 ਸਾਲਾਂ ਤੋਂ ਬੰਦ ਹੈ ਤੇ ਇਹ ਗੱਲ ਮੈਨੂੰ ਨਾਲ ਵਾਲੀ ਗੁਆਂਢਣ ਨੇ ਦੱਸੀ ਸੀ। ਉਸਨੇ ਇਹ ਵੀ ਦੱਸਿਆ ਸੀ ਕਿ ਇਸ ਘਰ 'ਚ 1 ਸਾਲ ਤੋਂ ਉਹਨਾਂ ਦਾ ਬਸੇਰਾ ਹੈ, ਇਸੇ ਕਰਕੇ ਘਰ ਨਹੀਂ ਵਿਕਦਾ ਤੇ ਨਾ ਹੀ ਕਿਰਾਏ ਤੇ ਚੜ੍ਹਦਾ ਹੈ। ਮੈਂ ਮਾਂ ਦਾ ਮੂੰਹ ਦੇਖਦਾ ਰਹਿ ਗਿਆ। ਮੈਂ ਮਾਂ ਨੂੰ ਕਿਹਾ ਕਿ ਇਸ ਤਰ੍ਹਾਂ ਕਿਵੇਂ ਹੋ ਸਕਦਾ ਹੈ? ਮੈਂ ਚੁੱਪ ਹੋ ਗਿਆ ਤੇ ਮਾਂ ਮੈਨੂੰ ਪੁੱਛਣ ਲੱਗੀ ਕਿ ਕੀ ਕਹਿਣਾ ਚਾਹੁੰਦਾ ਹੈ? ਤਾਂ ਮੈਂ ਨਾ ਸਿਰ ਹਿਲਾ ਕੇ ਆਪਣੇ ਕਮਰੇ 'ਚ ਆ ਗਿਆ। ਮੈਨੂੰ ਯਕੀਨ ਨਹੀਂ ਆ ਰਿਹਾ ਸੀ ਕਿ ਜੋ ਕੁਝ ਮਾਂ ਦੱਸ ਰਹੀ ਹੈ ਉਹ ਸੱਚ ਹੈ। ਇਸ ਲਈ ਜਦੋਂ ਮੰਮੀ ਪਾਪਾ ਰਾਤ ਨੂੰ ਸੋ ਗਏ ਤਾਂ ਮੈਂ ਛੱਤ ਤੇ ਚਲਾ ਗਿਆ। ਅੱਜ ਛੱਤ ਤੇ ਲਾਈਟ ਨਹੀਂ ਜਗ ਰਹੀ ਸੀ। ਮੈਂ ਫੇਰ ਵੀ ਛੱਤ ਤੇ ਟਹਿਲਦਾ ਰਿਹਾ। ਹਨੇਰਾ ਬਹੁਤ ਸੀ, ਇਸ ਲਈ ਮੈਨੂੰ ਕੁਝ ਠੀਕ ਦਿਖਾਈ ਨਹੀਂ ਦੇ ਰਿਹਾ ਸੀ, ਪਰ ਮੈਨੂੰ ਮਹਿਸੂਸ ਹੋ ਰਿਹਾ ਸੀ ਜਿਵੇਂ ਸਾਹਮਣੇ ਵਾਲੇ ਘਰ 'ਚ ਕੋਈ ਨਾ ਕੋਈ ਮੌਜੂਦ ਹੈ ਜੋ ਛੱਤ ਤੇ ਆਇਆ ਹੈ। ਮੈਂ ਆਵਾਜ਼ ਵੀ ਦਿੱਤੀ ਪਰ ਮੈਨੂੰ ਕੋਈ ਜਵਾਬ ਨਾ ਮਿਲਿਆ ਤਾਂ ਮੈਂ ਹੇਠਾਂ ਆਪਣੇ ਕਮਰੇ ਚਲਾ ਗਿਆ। ਕਾਫੀ ਦੇਰ ਬਾਅਦ ਜਦੋਂ ਮੈਨੂੰ ਚੈਨ ਨਾ ਆਇਆ ਤਾਂ ਮੈਂ ਟਾਰਚ ਲੈ ਕੇ ਗਲੀ 'ਚ ਨਿਕਲ ਗਿਆ। ਰਾਤ ਦੇ 3 ਵੱਜ ਰਹੇ ਸਨ ਤੇ ਮੈਨੂੰ ਇਹ ਦੇਖ ਕੇ ਬਹੁਤ ਅਜੀਬ ਲੱਗਿਆ ਕਿ ਘਰ ਦੇ ਦਰਵਾਜ਼ੇ ਤੇ ਤਾਲਾ ਨਹੀਂ ਸੀ। ਮੈਂ ਹੱਥ ਨਾਲ ਦਰਵਾਜ਼ਾ ਖੋਲ੍ਹਿਆ ਤਾਂ ਦਰਵਾਜ਼ਾ ਜਲਦੀ ਖੁੱਲ੍ਹ ਗਿਆ। ਮੈਂ ਹੌਲੀ-ਹੌਲੀ ਅੰਦਰ ਜਾ ਰਿਹਾ ਸੀ ਕਿਉਂਕਿ ਬਰਾਂਡੇ ਤੇ ਵਿਹੜੇ ਵਿੱਚ ਬਿਲਕੁਲ ਹਨੇਰਾ ਸੀ। ਉਸ ਘਰ ਵਿੱਚ ਇੱਕ ਦਰਖਤ ਸੀ ਜਿਸ ਦੇ ਪੱਤੇ ਟੁੱਟ ਕੇ ਪੂਰੇ ਵਿਹੜੇ 'ਚ ਖਿਲਰੇ ਹੋਏ ਸਨ ਤੇ ਕਾਫੀ ਵੱਡਾ ਘਰ ਸੀ। ਮੈਂ ਵਿਹੜੇ 'ਚ ਜਦੋਂ ਪਹੁੰਚਿਆ ਤਾਂ ਮੇਰੇ ਖੱਬੇ ਪਾਸੇ ਬਿਲਕੁਲ ਸਾਹਮਣੇ ਪਾਸੇ ਇੱਕ ਦਰਵਾਜ਼ੇ ਤੋਂ ਰੋਸ਼ਨੀ ਆ ਰਹੀ ਸੀ। ਮੈਂ ਦਰਵਾਜ਼ੇ ਦੇ ਨੇੜੇ ਪਹੁੰਚ ਗਿਆ। ਥੋੜ੍ਹਾ ਜਿਹਾ ਦਰਵਾਜ਼ਾ ਖੁੱਲ੍ਹਾ ਹੋਇਆ ਸੀ। ਮੈਂ ਪੂਰਾ ਖੋਲ੍ਹ ਕੇ ਅੰਦਰ ਚਲਾ ਗਿਆ ਤਾਂ ਹੈਰਾਨ ਰਹਿ ਗਿਆ। ਪੂਰਾ ਕਮਰਾ ਬਹੁਤ ਖੂਬਸੂਰਤੀ ਨਾਲ ਸਜਿਆ ਹੋਇਆ ਸੀ। ਕਮਰੇ ਵਿੱਚ ਇੱਕ ਮੇਜ਼ ਪਿਆ ਹੋਇਆ ਸੀ, ਉਸ 'ਤੇ ਕੇਕ ਰੱਖਿਆ ਹੋਇਆ ਸੀ ਤੇ ਕੁਝ ਤੋਹਫੇ ਵੀ ਰੱਖੇ ਹੋਏ ਸਨ। ਪੂਰੇ ਕਮਰੇ 'ਚ ਹਲਕੀ-ਹਲਕੀ ਖੁਸ਼ਬੂ ਆ ਰਹੀ ਸੀ ਤੇ ਕਮਰੇ ਦੇ ਅੰਦਰ ਇੱਕ ਹੋਰ ਦਰਵਾਜ਼ਾ ਸੀ। ਮੈਂ ਉਸ ਦਰਵਾਜ਼ੇ ਨੂੰ ਖੋਲ੍ਹ ਕੇ ਅੰਦਰ ਗਿਆ ਤਾਂ ਉਹ ਵੀ ਸਜਿਆ ਹੋਇਆ ਸੀ। ਮੈਂ ਕੁਝ ਦੇਰ ਖੜ੍ਹਾ ਚੀਜ਼ਾਂ ਨੂੰ ਦੇਖਦਾ ਰਿਹਾ। ਫਿਰ ਮੈਨੂੰ ਮਹਿਸੂਸ ਹੋਇਆ ਜਿਵੇਂ ਬਾਹਰ ਵਾਲਾ ਦਰਵਾਜ਼ਾ ਬੰਦ ਹੋ ਗਿਆ ਹੈ। ਮੈਂ ਫਟਾਫਟ ਅੰਦਰ ਵਾਲੇ ਕਮਰੇ ਤੋਂ ਬਾਹਰ ਵਾਲੇ ਕਮਰੇ 'ਚ ਪਹੁੰਚਿਆ ਤਾਂ ਇੰਨੇ 'ਚ ਕਮਰੇ ਦੇ ਬਾਹਰ ਵਾਲੇ ਦਰਵਾਜ਼ੇ 'ਚੋਂ ਦੋ ਲੋਕ ਅੰਦਰ ਦਾਖਲ ਹੋਏ। ਉਹਨਾਂ 'ਚੋਂ ਇੱਕ ਨੂੰ ਤਾਂ ਮੈਂ ਪਹਿਚਾਣ ਸਕਿਆ ਕਿਉਂਕਿ ਉਹ ਰੇਸ਼ਮਾ ਹੀ ਸੀ, ਪਰ ਦੂਜੀ ਔਰਤ ਕੌਣ ਸੀ ਉਹ ਮੈਂ ਨਹੀਂ ਜਾਣਦਾ ਸੀ। ਉਹ ਦੋਵੇਂ ਘਬਰਾਈਆਂ ਹੋਈਆਂ ਸਨ ਤੇ ਮੈਨੂੰ ਦੇਖ ਰਹੀਆਂ ਸਨ ਜਿਵੇਂ ਉਹਨਾਂ ਦੀ ਬਹੁਤ ਵੱਡੀ ਚੋਰੀ ਫੜੀ ਗਈ ਹੋਵੇ। ਫਿਰ ਇੱਕਦਮ ਇੱਕ ਵੱਡੀ ਉਮਰ ਦੀ ਔਰਤ ਨੂੰ ਜਿਵੇਂ ਹੀ ਖਿਆਲ ਆਇਆ ਤਾਂ ਮੇਰੇ ਨਾਲ ਗੱਲਾਂ ਕਰਕੇ ਪੁੱਛਣ ਲੱਗੀ ਕਿ ਤੂੰ ਕੌਣ ਹੈ ਤੇ ਇੱਥੇ ਕੀ ਕਰ ਰਿਹਾ ਹੈ? ਮੈਂ ਕੁਝ ਬੋਲਦਾ ਇਸ ਤੋਂ ਪਹਿਲਾਂ ਹੀ ਰੇਸ਼ਮਾ ਬੋਲ ਪਈ, ਤੇ ਕਹਿਣ ਲੱਗੀ, "ਮੰਮੀ, ਇਹ ਸਾਹਿਲ ਹੈ ਤੇ ਸਾਹਮਣੇ ਵਾਲੇ ਘਰ 'ਚ ਰਹਿੰਦਾ ਹੈ।" ਮੈਂ ਹੈਰਾਨ ਹੋ ਗਿਆ, ਕਿਉਂਕਿ ਰੇਸ਼ਮਾ ਨੇ ਤਾਂ ਕਿਹਾ ਸੀ ਕਿ ਉਸਦੀ ਮਾਂ ਦੀ ਮੌਤ ਹੋ ਚੁੱਕੀ ਹੈ ਤੇ ਉਹ ਆਪਣੇ ਪਾਪਾ ਨਾਲ ਰਹਿੰਦੀ ਹੈ, ਪਰ ਉਹ ਤਾਂ ਉਸਦੇ ਨਾਲ ਖੜ੍ਹੀ ਹੈ। ਮੈਂ ਨਾ ਸਮਝੀ ਕਾਰਨ ਰੇਸ਼ਮਾ ਵੱਲ ਦੇਖ ਰਿਹਾ ਸੀ। ਰੇਸ਼ਮਾ ਦੀ ਮਾਂ ਨੇ ਥੋੜ੍ਹਾ ਜਿਹਾ ਅੱਗੇ ਵਧ ਕੇ ਮੇਰੇ ਸਾਹਮਣੇ ਹੱਥ ਜੋੜ ਦਿੱਤੇ ਤੇ ਕਹਿਣ ਲੱਗੀ, "ਬੇਟਾ, ਤੈਨੂੰ ਰੱਬ ਦਾ ਵਾਸਤਾ ਹੈ, ਕਿਸੇ ਨੂੰ ਨਾ ਦੱਸਣਾ ਜੋ ਕੁਝ ਤੂੰ ਇੱਥੇ ਦੇਖਿਆ ਹੈ।" ਮੈਂ ਤਾਂ ਬਹੁਤ ਹੈਰਾਨ ਸੀ। ਰੇਸ਼ਮਾ ਦੀ ਮਾਂ ਦੇ ਜੋੜੇ ਹੋਏ ਹੱਥਾਂ ਕਾਰਨ ਮੇਰਾ ਦਿਲ ਪਸੀਜ ਗਿਆ। ਮੈਂ ਜਲਦੀ ਨਾਲ ਕਿਹਾ, "ਤੁਸੀਂ ਪਰੇਸ਼ਾਨ ਨਾ ਹੋ, ਮੈਂ ਕਿਸੇ ਨੂੰ ਕੁਝ ਨਹੀਂ ਕਹਾਂਗਾ, ਪਰ ਇਹ ਸਭ ਕੀ ਹੈ?" ਮੈਂ ਇਹ ਸਵਾਲ ਇਸ ਲਈ ਕਰ ਰਿਹਾ ਸੀ ਕਿਉਂਕਿ ਸਵੇਰੇ ਹੀ ਮੰਮੀ ਨੇ ਦੱਸਿਆ ਸੀ ਕਿ ਇਹ ਘਰ 30 ਸਾਲ ਤੋਂ ਬੰਦ ਹੈ। ਫਿਰ ਰੇਸ਼ਮਾ ਤਾਂ ਬਿਲਕੁਲ ਉਸ ਤਰ੍ਹਾਂ ਹੀ ਨਜ਼ਰ ਆ ਰਹੀ ਸੀ ਜਿਸ ਤਰ੍ਹਾਂ ਅਸੀਂ 2 ਹਫ਼ਤਿਆਂ ਤੋਂ ਰੋਜ਼ ਮਿਲ ਰਹੇ ਸੀ, ਪਰ ਉਸ ਦੀ ਮਾਂ ਦੇ ਵਾਲ ਬਿਖਰੇ-ਬਿਖਰੇ ਸਨ ਤੇ ਕੱਪੜੇ ਵੀ ਅਜੀਬ ਜਿਹੇ ਪਹਿਨ ਰੱਖੇ ਸਨ। ਦੇਖਣ ਤੋਂ ਲੱਗਦਾ ਸੀ ਜਿਵੇਂ ਉਹ ਕੋਈ ਮੰਗਣ ਵਾਲੀ ਔਰਤ ਹੋਵੇ। ਇਸ ਲਈ ਮੈਂ ਹੈਰਾਨ ਤੇ ਪਰੇਸ਼ਾਨ ਹੋ ਗਿਆ। ਰੇਸ਼ਮਾ ਨੇ ਮੇਰੇ ਨਾਲ ਗੱਲ ਕੀਤੀ ਤੇ ਕਿਹਾ ਕਿ ਤੁਸੀਂ ਬੈਠ ਜਾਓ, ਅਸੀਂ ਤੁਹਾਨੂੰ ਸਭ ਕੁਝ ਦੱਸਦੇ ਹਾਂ। ਮੈਂ ਉੱਥੇ ਹੀ ਸੋਫੇ ਤੇ ਬੈਠ ਗਿਆ। ਰੇਸ਼ਮਾ ਦੀ ਮਾਂ ਮੇਰੇ ਬਰਾਬਰ ਸੋਫੇ ਤੇ ਬੈਠ ਗਈ, ਜਦੋਂ ਕਿ ਸਾਹਮਣੇ ਵਾਲੀ ਕੁਰਸੀ ਤੇ ਰੇਸ਼ਮਾ ਬੈਠੀ ਸੀ। ਰੇਸ਼ਮਾ ਦੀ ਮਾਂ ਨੇ ਬੋਲਣਾ ਸ਼ੁਰੂ ਕੀਤਾ। ਉਹਨਾਂ ਕਿਹਾ, "ਬੇਟਾ, ਮੇਰਾ ਸੰਬੰਧ ਇਸ ਤਰ੍ਹਾਂ ਦੇ ਖਾਨਦਾਨ ਨਾਲ ਹੈ ਜਿੱਥੇ ਵਿਧਵਾ ਔਰਤ ਨਾਲ ਚੰਗਾ ਸਲੂਕ ਨਹੀਂ ਕੀਤਾ ਜਾਂਦਾ ਤੇ ਜੇਕਰ ਉਸ ਨਾਲ ਧੀ ਵੀ ਹੋਵੇ ਤਾਂ ਫਿਰ ਤਾਂ ਉਸ ਦੀ ਜਾਨ ਆਫਤ 'ਚ ਫਸ ਜਾਂਦੀ ਹੈ। ਮੈਂ ਜਦੋਂ ਵਿਧਵਾ ਹੋਈ ਤਾਂ ਉਸ ਸਮੇਂ ਰੇਸ਼ਮਾ ਛੋਟੀ ਜਿਹੀ ਸੀ। ਹੁਣ ਇਹ 22 ਸਾਲ ਦੀ ਹੋ ਗਈ ਹੈ, ਪਰ ਅੱਜ ਤੋਂ 30 ਸਾਲ ਪਹਿਲਾਂ ਜਦੋਂ ਮੇਰੇ ਘਰ ਵਾਲੇ ਨੇ ਇਹ ਘਰ ਖਰੀਦਿਆ ਸੀ ਤਾਂ ਇਹ ਘਰ ਇੱਥੇ ਬਹੁਤ ਮਸ਼ਹੂਰ ਸੀ ਕਿ ਇੱਥੇ ਜਿੰਨਾਂ ਦਾ ਬਸੇਰਾ ਹੈ, ਜੋ ਕਿਸੇ ਵੀ ਇਨਸਾਨ ਨੂੰ ਇਸ ਘਰ 'ਚ ਨਹੀਂ ਰਹਿਣ ਦਿੰਦੇ। ਮੇਰਾ ਘਰ ਵਾਲਾ ਇਹਨਾਂ ਗੱਲਾਂ ਨੂੰ ਨਹੀਂ ਮੰਨਦਾ ਸੀ, ਇਸ ਲਈ ਉਹਨਾਂ ਨੇ ਘਰ ਖਰੀਦ ਲਿਆ, ਪਰ ਇੱਥੇ ਘਰ ਦੀ ਮੁਰੰਮਤ ਦਾ ਕੰਮ ਚੱਲ ਰਿਹਾ ਸੀ। ਇਸ ਘਰ ਦੇ ਪਿਛਲੇ ਵਾਲੇ ਵਿਹੜੇ 'ਚ ਖੁਦਾਈ ਕਰਵਾਈ ਤਾਂ ਉੱਥੋਂ ਇੱਕ ਲਾਸ਼ ਮਿਲੀ, ਜਿਸ ਕਾਰਨ ਮੇਰਾ ਘਰ ਵਾਲਾ ਡਰ ਗਿਆ ਤੇ ਇਸ ਮਕਾਨ ਨੂੰ ਕੁਝ ਸਾਲਾਂ ਲਈ ਇਸ ਤਰ੍ਹਾਂ ਹੀ ਛੱਡ ਹੋਰ ਕਿਰਾਏ ਤੇ ਘਰ ਲੈ ਕੇ ਉੱਥੇ ਰਹਿਣ ਚਲਾ ਗਿਆ। ਅਸੀਂ ਉੱਥੇ ਹੀ ਰਹਿਣ ਲੱਗੇ, ਕਿਉਂਕਿ ਮੇਰੇ ਸਹੁਰੇ ਵਾਲੇ ਜਿਸ ਤਰ੍ਹਾਂ ਦੇ ਖਿਆਲਾਂ ਦੇ ਮਾਲਕ ਸੀ, ਉਹਨਾਂ ਦੇ ਨਾਲ ਰਹਿਣਾ ਬਹੁਤ ਮੁਸ਼ਕਿਲ ਹੋ ਰਿਹਾ ਸੀ। ਮੇਰੇ ਘਰ ਵਾਲੇ ਨੂੰ ਵਿਸ਼ਵਾਸ ਨਹੀਂ ਸੀ ਕਿ ਉਹਨਾਂ ਦੇ ਹੋਣ ਵਾਲੀ ਔਲਾਦ ਇੱਥੇ ਸੁਰੱਖਿਅਤ ਰਹੇਗੀ। ਇਸ ਲਈ ਉਹਨਾਂ ਨੇ ਆਪਣਾ ਹਿੱਸਾ ਮੰਗ ਕੇ ਇੱਕ ਘਰ ਖਰੀਦ ਲਿਆ, ਪਰ ਅਸੀਂ ਨਹੀਂ ਜਾਣਦੇ ਸੀ ਕਿ ਸਾਨੂੰ ਇੱਥੇ ਰਹਿਣਾ ਕਿੰਨਾ ਭਾਰੀ ਪਵੇਗਾ। ਮੈਂ ਉਸ ਸਮੇਂ ਪੇਟ ਤੋਂ ਸੀ, ਇਸ ਲਈ ਰੇਸ਼ਮਾ ਦੇ ਪਾਪਾ ਨੂੰ ਇੱਥੇ ਰਹਿਣਾ ਮੁਨਾਸਿਬ ਨਾ ਲੱਗਿਆ ਤੇ ਅਸੀਂ ਕਿਰਾਏ ਦੇ ਘਰ 'ਚ ਚਲੇ ਗਏ। ਉਸ ਸਮੇਂ ਦੌਰਾਨ ਉੱਥੇ ਰਹਿੰਦਿਆਂ ਮੇਰੇ ਤਿੰਨ ਬੱਚੇ ਹੋਏ, ਜੋ 5 ਸਾਲਾਂ 'ਚ ਹੀ ਉਹ ਮਰ ਗਏ। ਅਸੀਂ ਆਪਣੇ ਮਰਨ ਵਾਲੇ ਬੱਚਿਆਂ ਕਰਕੇ ਦੁੱਖ ਨਾਲ ਨਿਢਾਲ ਹੋ ਗਏ ਤੇ ਅਸੀਂ ਪਲਟ ਕੇ ਇਸ ਘਰ ਦੀ ਖਬਰ ਤੱਕ ਨਾ ਲਈ। ਇਹ ਘਰ ਸਾਲਾਂ ਤੋਂ ਬੰਦ ਸੀ ਤੇ ਬੰਦ ਹੀ ਰਿਹਾ।
ਫਿਰ ਜਦੋਂ ਸਾਡੇ ਵਿਆਹ ਨੂੰ 8 ਸਾਲ ਹੋ ਗਏ ਤਾਂ ਰੇਸ਼ਮਾ ਪੈਦਾ ਹੋਈ, ਤਾਂ ਸਾਰੇ ਖਾਨਦਾਨ ਵਾਲਿਆਂ ਨੇ ਗੱਲਾਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ, ਕਿਉਂਕਿ ਉਹ ਲੋਕ ਕੁੜੀਆਂ ਨੂੰ ਪਸੰਦ ਨਹੀਂ ਕਰਦੇ ਸਨ। ਰੇਸ਼ਮਾ ਦੇ ਪਾਪਾ ਨੇ ਕਿਸੇ ਦੀ ਨਾ ਸੁਣੀ ਤੇ ਜਦੋਂ ਰੇਸ਼ਮਾ 11 ਸਾਲ ਦੀ ਹੋਈ ਤਾਂ ਉਹਨਾਂ ਦਾ ਐਕਸੀਡੈਂਟ ਹੋ ਗਿਆ, ਜਿਸ ਕਾਰਨ ਉਹਨਾਂ ਦੀ ਮੌਤ ਹੋ ਗਈ ਤੇ ਮੇਰੇ ਸਹੁਰੇ ਵਾਲੇ ਮੇਰੇ ਇਸ ਘਰ ਦੇ ਪਿੱਛੇ ਪੈ ਗਏ, ਜਦੋਂ ਕਿ ਉਹਨਾਂ ਚੋਂ ਕੋਈ ਵੀ ਮੈਨੂੰ ਤੇ ਰੇਸ਼ਮਾ ਨੂੰ ਅਪਣਾਉਣ ਨੂੰ ਤਿਆਰ ਨਹੀਂ ਸੀ। ਉਲਟਾ ਉਹ ਲੋਕ ਰੇਸ਼ਮਾ ਦਾ ਵਿਆਹ ਇਸ ਤਰ੍ਹਾਂ ਦੀ ਜਗ੍ਹਾ ਤੇ ਕਰਨਾ ਚਾਹੁੰਦੇ ਸੀ ਜਿੱਥੇ ਉਹਨਾਂ ਨੂੰ ਠੀਕ-ਠਾਕ ਪੈਸੇ ਮਿਲ ਜਾਣ। ਪਰ ਮੈਂ ਮਾਂ ਸੀ, ਮੈਂ ਕਿਵੇਂ ਰੇਸ਼ਮਾ ਦਾ ਵਿਆਹ ਇੰਨੀ ਘੱਟ ਉਮਰ 'ਚ ਕਰਵਾ ਦਿੰਦੀ? ਇਸ ਲਈ ਮੈਂ ਇਸ ਨੂੰ ਲੈ ਕੇ ਇਕੱਲੇ ਰਹਿਣ ਦਾ ਫੈਸਲਾ ਕੀਤਾ ਤੇ ਇਸ ਘਰ ਬਾਰੇ ਮਸ਼ਹੂਰ ਕਰ ਦਿੱਤਾ ਕਿ ਇੱਥੇ ਜਿੰਨਾਂ ਦਾ ਸਾਇਆ ਹੈ, ਤੇ ਇਸ ਗੱਲ ਨੂੰ ਸਾਬਤ ਕਰਨ ਲਈ ਹਫ਼ਤੇ 10 ਦਿਨਾਂ ਤੋਂ ਇੱਥੇ ਆ ਕੇ ਕੁਝ ਇਸ ਤਰ੍ਹਾਂ ਕਰ ਦਿੰਦੀ ਕਿ ਸਭ ਮੇਰੇ ਬੋਲੇ ਹੋਏ ਝੂਠ ਨੂੰ ਸੱਚ ਸਮਝਣਾ ਸ਼ੁਰੂ ਕਰ ਦੇਣ। ਇਸ ਤਰ੍ਹਾਂ ਹੀ ਸਮਾਂ ਬੀਤਦਾ ਗਿਆ। ਮੈਂ ਦੁਨੀਆ ਤੋਂ ਆਪਣੀ ਰੇਸ਼ਮਾ ਨੂੰ ਛੁਪਾਉਂਦੀ ਰਹੀ, ਪਰ ਇਸ ਬੇਵਕੂਫ ਨੇ ਤੈਨੂੰ ਕੁਝ ਦਿਨ ਪਹਿਲਾਂ ਉੱਪਰ ਛੱਤ ਤੇ ਦੇਖਿਆ ਤੇ ਤੈਨੂੰ ਪਸੰਦ ਕਰ ਬੈਠੀ ਤੇ ਅੱਜ ਤੂੰ ਸਾਡੇ ਸਾਹਮਣੇ ਖੜਾ ਹੈ। ਮੈਂ ਰੇਸ਼ਮਾ ਦੀ ਮਾਂ ਦੀਆਂ ਗੱਲਾਂ ਨੂੰ ਧਿਆਨ ਨਾਲ ਸੁਣ ਰਿਹਾ ਸੀ ਤੇ ਸਮਝ ਵੀ ਰਿਹਾ ਸੀ ਕਿ ਇਹ ਇਲਾਕਾ ਕਿਸ ਤਰ੍ਹਾਂ ਸ਼ਾਮ ਹੋਣ ਤੇ ਵੀਰਾਨ ਹੋ ਜਾਂਦਾ ਹੈ ਤੇ ਸੰਨਾਟਾ ਛਾ ਜਾਂਦਾ ਹੈ। ਇਸ ਲਈ ਮਾਂ ਬੇਟੀ ਇੰਨੇ ਸਾਲਾਂ ਤੋਂ ਜਿੰਨ ਵਾਲੀ ਗੱਲ ਦਾ ਭਰਮ ਫੈਲਾ ਰਹੇ ਸਨ। ਪਰ ਮੈਂ ਉਹਨਾਂ ਤੋਂ ਪੁੱਛਿਆ ਕਿ ਉਹਨਾਂ ਦਾ ਗੁਜ਼ਾਰਾ ਕਿਵੇਂ ਚੱਲਦਾ ਹੈ, ਤਾਂ ਇਹ ਜਾਣ ਕੇ ਮੈਨੂੰ ਬੜਾ ਦੁੱਖ ਹੋਇਆ ਕਿ ਰੇਸ਼ਮਾ ਦੀ ਮਾਂ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਹੈ ਤੇ ਹੁਣ ਉਹ ਰੇਸ਼ਮਾ ਦਾ ਵਿਆਹ ਕਰਨਾ ਚਾਹੁੰਦੀ ਹੈ। ਮੈਂ ਉਹਨਾਂ ਦੋਵਾਂ ਤੋਂ ਉਹਨਾਂ ਦੇ ਕਿਰਾਏ ਦੇ ਘਰ ਦਾ ਪਤਾ ਲਿਆ ਤੇ ਰੇਸ਼ਮਾ ਨਾਲ ਇੱਕ ਵਾਅਦਾ ਕਰਕੇ ਆਪਣੇ ਘਰ ਆ ਗਿਆ। ਮੈਂ ਦੂਸਰੇ ਦਿਨ ਮਾਂ ਨੂੰ ਸਾਰਾ ਕਿੱਸਾ ਸੁਣਾਇਆ। ਮੇਰੀ ਮਾਂ ਬਹੁਤ ਹੈਰਾਨ ਸੀ, ਪਰ ਅਫਸੋਸ ਵੀ ਕਰ ਰਹੀ ਸੀ ਕਿ ਕਿਵੇਂ ਖੁਦ ਕੋਲ ਐਨੀ ਦੌਲਤ ਹੁੰਦੇ ਹੋਏ ਵੀ ਰੇਸ਼ਮਾ ਤੇ ਉਸਦੀ ਮਾਂ ਨੂੰ ਕਿੰਨੀ ਮੁਸ਼ਕਿਲ ਭਰੀ ਜ਼ਿੰਦਗੀ ਬਿਤਾਉਣੀ ਪਈ ਹੈ। ਅੱਜ ਰੇਸ਼ਮਾ ਤੇ ਮੇਰੇ ਵਿਆਹ ਹੋਏ ਨੂੰ 2 ਸਾਲ ਬੀਤ ਚੁੱਕੇ ਹਨ। ਮੇਰੀ ਮੰਮੀ ਨੇ ਦੂਸਰੇ ਦਿਨ ਜਾ ਕੇ ਰੇਸ਼ਮਾ ਦੀ ਮਾਂ ਤੋਂ ਮੇਰੇ ਲਈ ਉਸਦਾ ਹੱਥ ਮੰਗ ਲਿਆ ਸੀ ਤੇ ਫਿਰ ਇੱਕ ਹਫ਼ਤੇ 'ਚ ਮੇਰਾ ਵਿਆਹ ਰੇਸ਼ਮਾ ਨਾਲ ਕਰਵਾ ਦਿੱਤਾ। ਰੇਸ਼ਮਾ ਦੇ ਪਾਪਾ ਦੀ ਵਸੀਅਤ ਮੁਤਾਬਿਕ ਹੁਣ ਇਹ ਵੱਡਾ ਬੰਗਲਾ ਰੇਸ਼ਮਾ ਤੇ ਮੇਰੇ ਨਾਮ ਹੋ ਚੁੱਕਾ ਸੀ, ਜਿਸ ਕਰਕੇ ਰੇਸ਼ਮਾ ਦਾ ਖਾਨਦਾਨ ਬਿਲਕੁਲ ਚੁੱਪ ਹੋ ਕੇ ਬੈਠ ਗਿਆ। ਅੱਜ ਅਸੀਂ ਆਪਣੇ ਘਰ 'ਚ ਰਹਿੰਦੇ ਹਾਂ। ਰੇਸ਼ਮਾ ਦੀ ਮਾਂ ਵੀ ਸਾਡੇ ਨਾਲ ਰਹਿੰਦੀ ਹੈ, ਪਰ ਆਪਣਾ ਖਰਚਾ ਆਪਣੇ ਘਰ ਤੋਂ ਮਿਲਣ ਵਾਲੇ ਕਿਰਾਏ ਨਾਲ ਕੱਢਦੀ ਹੈ। ਰੇਸ਼ਮਾ ਮੇਰੇ ਨਾਲ ਬਹੁਤ ਖੁਸ਼ ਹੈ ਤੇ ਮੇਰਾ ਘਰ ਬਿਲਕੁਲ ਜੰਨਤ ਵਰਗਾ ਹੈ। ਦੋਸਤੋ, ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।